ਖਮੀਆਂ ਕਹਿ ਕੇ ਗਿਆ ਸੀ ਛਿੜਕਣੀ ਨਹੀਂ। ਐਉਂ ਕਰਦੇ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਲੈਂਦੇ। ਉਹ ਮੈਂ ਹੀ ਆਇਆ ਯਾਰ।
ਯਾਰ ਉੱਥੋਂ ਤੈਨੂੰ ਐ ਨਾਲ ਨਾਲ ਆਖਿਆ ਸੀ, ਮੈਂ ਕਿਹਾ ਇਧਰੋਂ ਚੱਲ ਮੈਂ ਕੱਖ ਵੱਢ ਲੂ, ਤੂੰ ਇਹਨੂੰ ਆਖਿਆ ਉਧਰੋਂ ਲੱਗ ਜੀ ਸਪਰੇਅ ਕਰਨ, ਤੂੰ ਤਾਂ ਉੱਥੋਂ ਐ ਸਿੱਧਾ ਹੀ ਆ ਗਿਆ ਫਿਰ ਜੇ ਉਧਰੋਂ ਲੱਗਿਆ ਤਾਂ।
ਓ ਮੈਂ ਇੱਧਰ ਆ ਗਿਆ।
ਅਮਲੀ ਬੰਦੇ ਦਾ ਕਾਹਦਾ ਕੰਮ ਆ, ਹਜੇ ਤੱਕ ਨਹੀਂ ਬੌੜਿਆ। ਕਾਹਦੀ ਗੱਲ ਆ ਯਾਰ, ਸਪਰੇਅ ਕਰਨ ਵਾਲੀ ਪਈ ਆ।
ਕਿਉਂ ਵੀ ਬਾਈ, ਕਰ ਲਈ ਤਿਆਰੀ?
ਤਿਆਰੀ ਤਾਂ ਕਰ ਲਈ, ਕੰਮ ਤੇ ਆਉਣ ਦਾ ਯਾਰ ਆਹ ਟਾਈਮ ਆ ਤੇਰਾ।
ਯਾਰ ਉਹ ਕੋਈ ਬਾਹਲੀ ਚੰਗੀ ਗੱਲ ਤਾਂ ਹੈ ਨਹੀਂ, ਪਰ ਯਾਰ ਸਿਆਲਾਂ 'ਚ ਤਾਂ ਯਾਰ ਸੂਰਜ ਵੀ ਲੇਟ ਚੜਦਾ ਯਾਰ।
ਹੂੰ।
ਹੈਂ, ਅਸੀਂ ਤਾਂ ਫੇਰ ਅਮਲੀ ਬੰਦੇ ਆ।
ਚੜਦਾ ਲੇਟ।
ਤੂੰ ਇਉਂ ਕਰ, ਚਾਹ ਲਿਆਇਆ?
ਚਾਹ ਤਾਂ ਲਿਆਂਦੀ ਆ।
ਲੈ ਇਉਂ ਕਰ, ਚਾਹ ਪਾ।
ਹਾਂ।
ਮੈਂ ਤੈਨੂੰ ਇੱਕ ਗੱਲ ਦੱਸ ਦਿੰਦਾ ਤਜਰਬੇ ਵਾਲੀ।
ਹਾਂ।
ਬਈ ਜਿਹੜਾ ਸੂਰਜ ਆ ਨਾ ਸੂਰਜ, ਇਹ ਕੋਈ ਬਾਹਲੀ ਚੰਗੀ ਗੱਲ ਤਾਂ ਹੈ ਨਹੀਂ,
ਹਾਂ, ਹੂੰ,
ਪਰ ਡੱਕ ਕੇ ਡੋਡੇ ਖਾਂਦਾ ਉਹ ਪੂਰੇ ਰੱਜਵੇਂ।
ਤੈਨੂੰ ਕਿਵੇਂ ਪਤਾ ਡੱਕ ਕੇ ਡੋਡੇ ਖਾਂਦਾ?
ਯਾਰ ਡੋਡੇ ਖਾਣ ਵਾਲੇ ਬੰਦੇ ਦੀ ਇੱਕੋ ਨਿਸ਼ਾਨੀ ਆ, ਸਿਆਲਾਂ 'ਚ ਲੇਟ ਉੱਠੂ
ਹੂੰ,
ਤੇ ਧੁੰਦਾਂ ਵਾਲੇ ਦਿਨਾਂ 'ਚ ਤਾਂ ਪੁੱਤ ਦੇ ਦੀ ਬੁੱਕਲ ਨਹੀਂ ਖੁੱਲਦੀ।
ਆਹ ਤਾਂ ਤੇਰੀ ਗੱਲ ਹੈਗੀ ਆ ਸਹੀ। ਤੈਨੂੰ ਇਹ ਕਿਵੇਂ ਪਤਾ ਲੱਗਿਆ ਵੀ ਸੁਰਗਾਂ 'ਚ ਡੋਡੇ ਮਿਲਦੇ ਆ?
ਇਹ ਊਂ ਕੋਈ ਬਾਹਲੀ ਚੰਗੀ ਗੱਲ ਤਾਂ ਹੈ ਨਹੀਂ, ਪਰ ਜੇ ਡੋਡੇ ਹੀ ਨਾ ਮਿਲਦੇ ਹੋਏ ਤਾਂ ਸੁਰਗ ਕੌਣ ਆਖੇ।
ਗੱਲ ਤਾਂ ਤੇਰੀ ਪੱਕੀ ਆ। ਮਤਲਬ ਜੇ ਕਿਤੇ ਡੋਡੇ ਨਾ ਮਿਲਦੇ ਹੁੰਦੇ ਤੇ ਸਾਰਾ ਆਮਲੀ ਕਿਹੜਾ ਨਾਮ ਮੁੜ ਆਉਂਦਾ।
ਆਹਾ ਹਾ ਹਾ ਹਾ, ਊਂ ਬਾਹਲੀ ਚੰਗੀ ਗੱਲ ਤਾਂ ਹੈ ਨਹੀਂ, ਪਰ ਆਹ ਗੱਲ ਕਹਿ ਕੇ ਤੂੰ ਅਮਲੀਆਂ ਨੂੰ ਨਾ ਮਰਨਾ ਸੌਖਾ ਕਰਤਾ।
ਹੂੰ। ਕਿਵੇਂ?
ਬਸ ਇਹ ਕਹਿ ਕੇ ਮੋਹਰ ਲਾਤੀ ਤੂੰ ਗੱਲ ਤੇ ਵੀ ਉੱਥੇ ਡੋਡੇ ਆਮ ਮਿਲਦੇ ਆ।
ਹੂੰ।
ਲੈ ਮੈਨੂੰ ਮਾੜਾ ਜਿਹਾ ਸਰੀਰ ਗਰਮ ਕਰਨ ਦੇ, ਹੁਣ ਕੰਮ ਥੋੜਾ ਜਿਹਾ ਪਾਣੀ ਪੂਣੀ ਵਾਲਾ।
ਆਹ ਕੀ ਆ?
ਇਹ ਗੋਲੀ ਆ।
ਹਾਂ।
ਉਹ ਕੋਈ ਬਾਹਲੀ ਚੰਗੀ ਗੱਲ ਤਾਂ ਹੈ ਨਹੀਂ, ਪਰ ਤੂੰ ਕਿਤੇ ਇਹ ਗੋਲੀ ਖਾਧੀ ਐ?
ਹੂੰ, ਨਾ ਜੀ ਨਾ, ਆਪਾਂ ਨੀ ਖਾਧੀ ਖੁੱਧੀ ਗੋਲੀ ਗਾਲੀ ਕਦੇ।
ਇਹ ਗੋਲੀ ਜੇ ਸੂਰਜ ਨੂੰ ਖਵਾ ਦੇਣੀ ਹੋਵੇ ਨਾ ਸੂਰਜ ਨੂੰ, ਉਹਦੇ ਵੀ ਮਿਹਦੇ 'ਚ ਗਰਮੀ ਪਾ ਦੂ, ਇੰਨੀ ਗਰਮ ਗੋਲੀ ਹੈ।
ਹੂੰ, ਕਮਾਲ ਹੋ ਗਈ ਫੇਰ ਤਾਂ। ਫੇਰ ਤਾਂ ਯਾਰ ਬੰਦੇ ਮਰਦੇ ਹੀ ਬਹੁਤ ਹੋਣਗੇ ਗੋਲੀ ਖਾ ਕੇ ਜੇ ਇੰਨੀ ਗਰਮ।
ਊਂ ਕੋਈ ਬਾਹਲੀ ਚੰਗੀ ਗੱਲ ਤਾਂ ਹੈ ਨਹੀਂ, ਪਰ ਤੈਨੂੰ ਸੱਚੀ ਗੱਲ ਦੱਸਾਂ ਨਾ, ਬੰਦੂਕਾਂ ਤੇ ਪਿਸਤੌਲ ਤਾਂ ਬਸ ਐਵੇਂ ਬਦਨਾਮ ਹੀ ਆ, ਅਸਲੀ ਬੰਦੇ ਤਾਂ ਇਹਨਾਂ ਨਾਲ ਮਰਦੇ ਜਿਹੜੇ ਮੈਡੀਕਲ ਤੋਂ ਚੱਲਦੀਆਂ।
ਯਾਰ ਤਾਕਤ ਵਾਲੀਆਂ ਚੀਜ਼ਾਂ ਹੋਰ ਬਥੇਰੀਆਂ, ਦੁੱਧ ਘਿਓ ਖਾ ਲਓ, ਬਦਾਮ ਖਾ ਲਓ, ਇਹ ਜ਼ਰੂਰੀ ਤਾਂ ਨਹੀਂ ਇਹੀ ਖਾਣੀ। ਇਹ ਚ ਕੋਈ ਗਾਂ ਕੀ ਤਾਕਤ ਹੈ ਇਹ ਚ ਕੋਈ?
ਉਹ ਕੋਈ ਬਾਹਲੀ ਚੰਗੀ ਗੱਲ ਤਾਂ ਹੈ ਨਹੀਂ, ਪਰ ਮੈਂ ਤੈਨੂੰ ਦੱਸਾਂ ਵੀ ਜਿਹੜੀ ਪਾਵਰ ਇਹਦੇ ਚ ਹੈ ਨਾ, ਉਹ ਕਾਹਨੂੰ ਦੁੱਧ ਘਿਓ ਚ ਆ।
ਕਿਉਂ?
ਸਾਡਾ ਟੱਬਰ ਸਾਰਾ ਸੱਤ ਅੱਠ ਜੀ
ਹੂੰ
ਦੁੱਧ ਘਿਓ ਖਾਂਦੇ ਸੀ,
ਹੂੰ
ਇੱਕ ਸਿਆੜ ਪੈਲੀ ਦਾ ਨਹੀਂ ਹਿੱਲਿਆ।
ਅੱਛਾ, ਉਹਨਾਂ ਤੋਂ।
ਜਦੋਂ ਦਾ ਮੈਂ ਖਾਣ ਲੱਗ ਗਿਆ, ਮੈਂ ਸਾਰੀ ਹਲਾਤੀ, ਦੇਖ ਲਾ ਇੰਨੀ ਪਾਵਰ ਹੈ।
ਜੇ ਇੰਨੀਆਂ ਮਾੜੀਆਂ ਯਾਰ ਗੋਲੀਆਂ ਤੂੰ ਐਵੇਂ ਕਾਹਤੋਂ ਖਾਧੀ ਤਾਂ ਨਹੀਂ ਗੋਲੀ?
ਨਹੀਂ, ਉਹ ਤਾਂ ਮੈਂ ਖਾ ਲਈ।
ਯਾਰ ਇੱਥੇ ਡੋਡੇ ਪਏ ਸੀ ਅੰਦਰ, ਉਹ ਖਾ ਲੈਂਦਾ ਦੋ ਚਮਚੇ। ਜ਼ਰੂਰੀ ਤਾਂ ਨਹੀਂ ਇਹ ਖਾਣੀ ਹੈ, ਜੇ ਮਾੜੀ ਹੈ ਛੱਡ ਖਹਿੜਾ।
ਉਹ ਕੋਈ ਬਾਹਲੀ ਚੰਗੀ ਗੱਲ ਤਾਂ ਹੈ ਨਹੀਂ, ਤੇ ਜੇ ਪਏ ਆ ਤਾਂ ਉਹ ਵੀ ਖਵਾ ਦੇ। ਇਹਨਾਂ ਦਾ ਕਿਹੜਾ ਆਪਸ ਵਿੱਚ ਫੰਕਸ਼ਨ ਰਲਦਾ। ਤੂੰ ਚਾਹ ਭੋਰਾ ਤੱਤੀ ਹੋਰ ਪਾ, ਉਹੀ ਆਪਾਂ ਚਾਰ ਢੋਲੀਆਂ ਪਾ ਤੇ ਸਿੱਟ ਦਿਆਂਗੇ।
ਹੂੰ
ਲਿਆ ਪਾ, ਲਿਆ ਤੂੰ ਚਾਹ ਪਾ ਫਿਰ, ਲਿਆ ਲਿਆ ਤੂੰ, ਮੈਂ ਫਿਰ ਤੂੰ ਢੋਲੀਆਂ ਵੀ ਦੇਖੀ ਇਕਹੱਤਰੀਆਂ ਘੁੱਕਦੀਆਂ।
ਹੈਂ, ਉੱਥੇ ਅੰਦਰ ਪਏ ਆ, ਫਿਰ ਉਹ ਲਾਇਆ ਚਮਚਾ ਅੰਦਰ ਜਾ ਕੇ। ਵਾ ਚਾਹ ਬਥੇਰੀ ਪਈ ਆ, ਚਾਹ ਜਿੰਨੀ ਮਰਜ਼ੀ ਯਾਰ ਗਿਆ ਮਹਿੰਦੀ ਯਾਰ ਗਿਆ ਪੂਰੇ ਵਧ ਗਿਆ ਸਿਰਾ ਆ ਜਾਵਾਂ।
ਲੈ ਆਹ ਤਾਂ ਗੱਲ ਬਣ ਗਈ, ਆਹ ਤਾਂ ਗੱਲ ਬਣ ਗੱਲ ਬਣ ਗਈ, ਗੱਲ ਬਣ ਗਈ, ਗੱਲ ਬਣ ਗਈ। ਲੈ ਹੁਣ ਗੱਲ ਸੁਣ ਲੈ ਮੇਰੀ, ਭਾਵੇਂ ਆਪਾਂ ਨੂੰ ਰਾਤ ਦੇ ਬਾਰਾਂ ਵੱਜ ਜਾਣ,
ਵਾ ਆਪਾਂ ਸਪਰੇਅ ਕਰਨੀ ਆ, ਬਾਰਾਂ ਤਾਂ ਨਹੀਂ ਵੱਜਣ ਦਿੰਦੇ, ਆਪਣਾ ਕੰਮ ਲੋਟ ਹੀ ਆ। ਕਣਕ ਤੇ ਆਪਾਂ ਫੇਰ ਕਰ ਲਾਂਗੇ, ਕਣਕ ਤੇ ਤਾਂ ਹਨੇਰਾ ਹੋ ਜੂ ਆਪਾਂ।
ਆ ਮੈਂ ਜੇ ਰੱਖ ਲਾਂ, ਇਹ ਕੋਈ ਬਾਹਲੀ ਚੰਗੀ ਗੱਲ ਤਾਂ ਹੈ ਨਹੀਂ।
ਰੱਖ ਲਾ। ਹੂੰ
ਜੇ ਇੱਥੇ ਪਏ ਆ ਤੁਹਾਡਾ ਕੋਈ ਨੁਕਸਾਨ ਨਹੀਂ ਕਰਨਗੇ।
ਆਹੋ, ਕੋਈ ਚੂਹਾ ਚਾਹਾ ਖਾ ਕੇ ਹੋਰ ਨਾ ਖੌਰੀ ਪੱਟ ਦੇ।
ਇਹ ਮੈਂ ਰੱਖ ਲੈਣਾ, ਕੰਮ ਆਉਣਗੇ, ਨਹੀਂ ਮੈਂ ਦੂਰ ਕਿਤੇ ਸਿੱਟ ਦੂੰ ਇਹਨਾਂ ਨੂੰ, ਇਹ ਮਾੜੀ ਚੀਜ਼ ਹੀ ਆ।
ਆਹੋ, ਇਹਨਾਂ ਨੂੰ ਸਿੱਟ ਦੀ, ਮਾੜੀ ਚੀਜ਼ ਆ ਇਹ।
ਲਿਆ ਮੈਨੂੰ ਦਵਾਈ ਜੀ ਸਮਝਾ ਮਾੜੀ ਜੀ।
ਆਹ ਹੈਗੀ ਆ ਤੇਰਾਂ ਜ਼ੀਰੋ ਪੰਤਾਲੀ, ਇਹ ਤੇ ਤੇਲੇ ਵਾਲੀ ਪਾਉਣੀ ਆ ਆਲੂਆਂ ਤੇ।
ਹੂੰ ਹੂੰ
ਆਹ ਆਪਾਂ ਖਾਲਾ ਬੰਨਿਆਂ ਤੇ ਮਗਰੋਂ ਪਾਵਾਂਗੇ, ਇਹ ਨਹੀਂ ਪਾਉਣੀ।
ਹੂੰ ਹੂੰ
ਆਹ ਤੂੰ ਦੋਨੇ ਪਾ ਲਈ
ਅੱਛਾ, ਇਹ ਪਾ ਕੇ ਤੇ ਸਾਰਿਆਂ ਤੇ ਕਰ ਦਿਆਂ।
ਸਾਰਿਆਂ ਤੇ ਕਰਦੀ। ਆਹ ਪੈਟਰੋਲ ਆ ਕਿਤੇ, ਆਹ ਨਾ ਪਾ ਲਈ।
ਬਸ ਠੀਕ ਆ, ਇਹ ਪਾਉਣਾ ਢੋਲੀ 'ਚ।
ਇਹ ਪਾਤਾ ਢੋਲੀ 'ਚ ਪਾਤਾ ਮੈਂ ਪਹਿਲਾਂ ਹੀ ਪਾਤਾ ਇਹ
ਬਸ ਠੀਕ ਆ, ਤੇ ਤੂੰ ਮੈਨੂੰ ਉਹ ਲਿਆ ਅੰਦਰੋਂ ਸਮਾਨ ਫੜਾ, ਤੇ ਇਹ ਤਾਂ ਕੰਮ ਹੋ ਗਿਆ, ਤੂੰ ਆਪਦਾ ਪੈ ਜਾ ਆਰਾਮ ਨਾਲ ਧੁੱਪੇ।
ਸਮਾਨ ਤੂੰ। ਹਾਂ, ਉਹ ਮੈਂ ਪੱਠੇ ਵੱਢਣੇ, ਮੈਂ ਕਾਹਦਾ ਪੈਣਾ।
ਲੈ ਵੀ ਬੈਂਦਾ ਧੁੱਪੇ ਬਹਿਣ ਦੇ, ਸਰੀਰ ਲੱਗਣ ਦੇ ਚਾਰਜ, ਤੇ ਫੇਰ ਕਰਦੇ ਆਂ ਗੱਲ। ਲੈ ਵੀ ਹੁਣ ਆਪਾਂ ਕਰੀਏ ਸਪਰੇ। ਅੱਜ ਤਾਂ ਪੁੰਨ ਖੱਟ ਲਿਆ ਯਾਰ। ਦਵਾਈਆਂ ਆਹ ਤਾਂ ਹੋ ਗਿਆ ਪੈਟਰੋਲ। ਹੂੰ ਖਮੀ ਆਹਾ ਕਹਿ ਕੇ ਗਿਆ ਸੀ ਛਿੜਕਣੀ ਨੀ, ਖਮੀ ਆ ਕਹਿ ਕੇ ਗਿਆ ਸੀ ਛਿੜਕਣੀ ਨੀ।
ਐਉਂ ਕਰਦੇ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਲੈਂਦੇ। ਨਹੀਂ ਫਿਰ ਗਲਤ ਹੋ ਜੂ। ਫਿਰ ਐਂ ਕਰਦੇ ਆ, ਅੱਕੜ ਦੁੱਕੜ ਬੰਬੇ ਪੋਸ। ਅੱਛਾ ਆਹ ਪਾਉਣੀ ਆ, ਚਲੋ।
ਉਹ ਤੈਨੂੰ ਆਖਿਆ ਸੀ ਉਧਰੋਂ ਲੱਗੀ
ਉਧਰ ਉਧਰੋਂ ਹੀ ਲੱਗਿਆ ਬੁੜੇ ਦੀ ਮੋਟਰ ਨਾਲ।
ਤੇ ਉਧਰੋਂ ਲੱਗਿਆ, ਉਧਰੋਂ ਆਏ ਨੂੰ ਸਿੱਧਾ ਜਾਈ, ਤੂੰ ਤਾਂ ਇੱਧਰ ਨੂੰ ਕਾਂਟੀ ਲੋਟ ਤੁਰਿਆ ਆਉਣਾ।
ਉਹ ਮੈਂ ਹੀ ਆਇਆ ਯਾਰ।
ਯਾਰ ਉੱਥੋਂ ਤੈਨੂੰ ਐ ਨਾਲ ਨਾਲ ਆਖਿਆ ਸੀ, ਮੈਂ ਕਿਹਾ ਇੱਧਰੋਂ ਚੱਲ ਮੈਂ ਕੱਖ ਵੱਢ ਲੂ, ਤੂੰ ਇਹਨੂੰ ਆਖਿਆ ਉਧਰੋਂ ਲੱਗ ਜੀ ਸਪਰੇਅ ਕਰਨ, ਤੂੰ ਤਾਂ ਉੱਥੋਂ ਐ ਸਿੱਧਾ ਹੀ ਆ ਗਿਆ ਫਿਰ ਜੇ ਉਧਰੋਂ ਲੱਗਿਆ ਤਾਂ।
ਉਹ ਮੈਂ ਇੱਧਰ ਆ ਗਿਆ।
ਜਾ ਯਾਰ
ਮੈਨੂੰ ਬਈ ਸ਼ੱਕ ਪੈਂਦੀ ਮੱਲਾ, ਇਹ ਤਾਂ ਡੋ ਗੋਲੀ ਦਾ ਤੇ ਡੋਡਿਆਂ ਦਾ ਨਾ ਕ੍ਰਾਸ ਪੈ ਗਿਆ ਅੰਦਰ ਆਪਸ ਵਿੱਚ। ਇਹ ਮੇਰੇ ਵੱਸ ਦੀ ਗੱਲ ਨਹੀਂ ਰਹੀ।
ਚੱਲ ਇਹ ਤਾਂ ਬੱਸ ਦੀ ਗੱਲ ਨਹੀਂ, ਤੇ ਦਵਾਈ ਸਹੀ ਪਾ ਲਈ ਸੀ। ਚੱਲ ਹਜੇ ਤਾਂ ਇੱਕ ਢੋਲੀ ਛੜਕੀ ਆ।
ਦਵਾਈ ਜਿਹੜੀ ਉਹ ਲੀਲੇ ਜੇ ਵਾਲੀ ਤੂੰ ਕਹਿ ਕੇ ਆਇਆ ਉਹ ਪਾਈ ਆ,
ਹਾਂ ਉਹ ਤਾਂ ਯਾਰ ਖਾਲਾਂ ਵਾਸਤੇ ਸੀਗੀ, ਖਾਲਾਂ ਵਾਸਤੇ ਤੈਨੂੰ ਆਖਿਆ ਸੀ ਤੂੰ ਦੂਜੀਆਂ ਦੋ ਪਾਉਣੀਆਂ ਸੀਗੀਆਂ। ਜਾ ਯਾਰ ਤੇ ਗਲਤੀ ਪੈ ਗਈ, ਉਹ ਤਾਂ ਖਾਲਾਂ ਵਾਲੀ ਸੀਗੀ, ਇਹਨਾਂ ਨੇ ਮੱਚ ਜਾਣਾ।
ਗਲਤ ਪੈ ਗਈ। ਇਹ ਹੁਣ ਮੱਚਣਗੇ। ਤੇ ਚੱਲ ਫਿਰ ਐਂ ਕਰ ਲਈ, ਐ ਬੁੜੇ ਕੀ ਮੋਟਰ ਤੋਂ ਐ ਕਾਂਟੀ ਲੋਟ ਸਿੱਧਾ ਖਾਲ ਪਾ ਦੀ, ਨਾਲੇ ਬੁੜੇ ਕਾ ਪਾਣੀ ਆ ਜਾ ਕਰੂ।
ਜਾਣਦੇ ਯਾਰ ਤੂੰ ਤਾਂ ਪੁੱਠੀ ਗੱਲ ਕਰਦਾ, ਤੂੰ ਰਹਿਣ ਹੀ ਦੇ, ਮੈਂ ਸਪਰੇਅ ਹੀ ਆਪ ਕਰ ਲੂੰ, ਤੂੰ ਤਾਂ ਨਵੀਂ ਗੱਲ ਕਰਦਾ ਉੱਤੋਂ। ਤਾਂ ਫੜਾ ਯਾਰ ਢੋਲੀ, ਤੂੰ ਤਾਂ ਲਾ ਤੇ ਰੰਗ ਮਾਰਿਆ ਪੁੱਤਾ, ਮੈਂ ਆਪੇ ਹੀ ਛਿੜਕ ਲੂੰ। ਮੈਂ ਤਾਂ ਆਖਿਆ ਸੀ ਕਰ ਦੇਗਾ ਸਪਰੇਅ, ਮੈਂ ਇੱਧਰਲਾ ਕੰਮ ਕਰ ਲੂੰ।
ਤੇ ਮੈਂ ਫਿਰ ਘਰੇ ਹੀ ਜਾਵਾਂ।
ਘਰੇ ਜਾ ਵੜਾ ਤੂੰ, ਘਰੇ ਜਾ ਵੜੇਗਾ।
ਘਰੇ ਤਾਂ ਮੈਂ ਜਾ ਵੜੂੰ, ਵੈਸੇ ਏਡੀ ਬਾਹਲੀ ਚੰਗੀ ਗੱਲ ਤਾਂ ਹੈ ਨਹੀਂ, ਪਰ ਅੱਜ ਘਰੇ ਜਾਣ ਦੀ ਲੋੜ ਵੀ ਹੈ ਨਹੀਂ, ਅੱਜ ਡੋਜ਼ਾਂ ਪੂਰੀਆਂ।